ਕੀ AC ਜਾਂ ਕੂਲਰ ਦੇ ਨਾਲ ਨਹੀਂ ਚਲਾਉਣਾ ਚਾਹੀਦਾ ਪੱਖਾ? ਜਾਣੋ ਕਿੰਨਾ ਬਿੱਲ ਤੁਸੀਂ ਬਚਾ ਸਕਦੇ ਹੋ। ਪੱਖਾ ਅਤੇ ਕੂਲਰ ਇਕੱਠੇ ਚਲਾਉਣ ਨਾਲ ਕੀ ਫਾਇਦੇ ਹੋ ਸਕਦੇ ਹਨ ਅਤੇ ਬਿਜਲੀ ਦਾ ਕਿੰਨਾ ਬਿੱਲ ਤੁਸੀਂ ਬਚਾ ਸਕਦੇ ਹੋ? ਆਓ ਤੁਹਾਨੂੰ ਸਮਝਾਉਂਦੇ ਹਾਂ ਕਿ ਤੁਸੀਂ ਬਿੱਲ ਕਿਵੇਂ ਬਚਾ ਸਕਦੇ ਹੋ। ਗਰਮੀਆਂ ਦੇ ਮੌਸਮ ਵਿੱਚ ਹਰ ਕੋਈ ਰਾਹਤ ਪਾਉਣ ਦੇ ਲਈ ਕੂਲਰ, ਪੱਖਿਆਂ ਦੀ ਜਾਂ AC ਦਾ ਸਹਾਰਾ ਲੈਂਦਾ ਹੈ। ਪਰ ਇੱਕ ਸਵਾਲ ਅਕਸਰ ਲੋਕਾਂ ਦੇ ਮਨਾਂ ਵਿੱਚ ਆਉਂਦਾ ਹੈ ਕਿ ਸਾਨੂੰ AC ਦੇ ਨਾਲ ਪੱਖਾ ਵੀ ਚਲਾਉਣਾ ਚਾਹੀਦਾ ਹੈ ਜਾਂ ਕੂਲਰ ਵੀ ਚਲਾਉਣਾ ਚਾਹੀਦਾ ਹੈ। ਮਾਹਿਰਾਂ ਦੀ ਮੰਨੀਏ ਤਾਂ ਜੇਕਰ ਤੁਸੀਂ AC ਦੇ ਨਾਲ ਛੱਤ ਵਾਲਾ ਪੱਖਾ ਚਲਾਉਂਦੇ ਹੋ ਤਾਂ ਠੰਡੀ ਹਵਾ ਕਮਰੇ ਦੇ ਵਿੱਚ ਜਲਦੀ ਫੈਲ ਜਾਂਦੀ ਹੈ। ਇਸ ਦੇ ਨਾਲ AC ਤੇ ਲੋਡ ਵੀ ਘੱਟ ਪੈਂਦਾ ਹੈ ਅਤੇ ਤੁਸੀਂ AC ਦਾ ਤਾਪਮਾਨ 24 ਤੇ 26 ਦੇ ਡਿਗਰੀ ਦੇ ਵਿੱਚ ਸੈੱਟ ਕਰ ਸਕਦੇ ਹੋ। ਘੱਟ ਤਾਪਮਾਨ ਤੇ AC ਚਲਾਉਣ ਦੀ ਬਜਾਏ ਜੇਕਰ ਤੁਸੀਂ ਪੱਖੇ ਨਾਲ ਥੋੜਾ ਜ਼ਿਆਦਾ ਤਾਪਮਾਨ ਤੇ AC ਚਲਾਉਂਦੇ ਹੋ ਤਾਂ 10 ਤੋਂ 15 ਡਿਗਰੀ ਤੱਕ ਬਿਜਲੀ ਦੀ ਬਚਤ ਸੰਭਵ ਹੈ। ਕੂਲਰ ਦੇ ਮਾਮਲੇ ਵਿੱਚ ਪੱਖਾ ਵੀ ਮਦਦਗਾਰ ਸਾਬਿਤ ਹੋ ਸਕਦਾ ਹੈ। ਕਮਰੇ ਦੇ ਵਿੱਚ ਠੰਡੀ ਹਵਾ ਫੈਲਾਉਣ ਦੇ ਲਈ ਜੇਕਰ ਤੁਸੀਂ ਪੱਖਾ ਘੱਟ ਰਫ਼ਤਾਰ ਤੇ ਚਲਾਉਂਦੇ ਹੋ ਤਾਂ ਹਵਾ ਬਿਹਤਰ ਢੰਗ ਨਾਲ ਘੁੰਮਦੀ ਹੈ। ਇਸ ਨਾਲ ਕੂਲਰ ਵਧੇਰੇ ਕੁਸ਼ਲਤਾ ਦੇ ਨਾਲ ਵੀ ਕੰਮ ਕਰਦਾ ਹੈ ਅਤੇ ਇਸ ਦੀ ਗਤੀ ਵਾਰ-ਵਾਰ ਵਧਾਉਣ ਦੀ ਜ਼ਰੂਰਤ ਵੀ ਨਹੀਂ ਪੈਂਦੀ। ਇਸ ਦਾ ਮਤਲਬ ਇਹ ਹੈ ਕਿ ਘੱਟ ਬਿਜਲੀ ਲਾਗਤਾਂ ਤੇ ਬਿਹਤਰ ਕੂਲਿੰਗ ਵੀ ਉਪਲਬਧ ਹੈ। ਜੇਕਰ ਤੁਸੀਂ AC ਜਾਂ ਕੂਲਰ ਦੇ ਨਾਲ-ਨਾਲ ਪੱਖੇ ਦੀ ਸਹੀ ਵਰਤੋਂ ਕਰਦੇ ਹੋ ਤਾਂ ਤੁਸੀਂ ਆਪਣੇ ਮਹੀਨੇ ਦੇ ਵਿੱਚ ਲਗਭਗ 500 ਤੋਂ 800 ਰੁਪਏ ਦਾ ਬਿੱਲ ਬਚਾ ਸਕਦੇ ਹੋ, ਉਹ ਸਿਰਫ ਸਮਾਰਟ ਵਰਤੋਂ ਨਾਲ, ਜਿਸ ਦਾ ਮਤਲਬ ਹੈ ਕਿ ਗਰਮੀਆਂ ਵਿੱਚ ਇਸ ਦਾ ਜੇਬ ਉੱਤੇ ਘੱਟ ਅਸਰ ਪੈਂਦਾ ਹੈ। ਜੇਕਰ ਸਹੀ ਢੰਗ ਦੇ ਨਾਲ ਇਸ ਨੂੰ ਵਰਤਿਆ ਜਾਵੇ ਤਾਂ AC ਜਾਂ ਕੂਲਰ ਦੇ ਨਾਲ ਪੱਖਾ ਚਲਾਉਣ ਨਾਲ ਨਾ ਸਿਰਫ ਵਧੇਰੇ ਆਰਾਮ ਮਿਲਦਾ ਹੈ, ਬਲਕਿ ਸਗੋਂ ਬਿਜਲੀ ਦੇ ਬਿੱਲ ਦੇ ਵਿੱਚ ਵੀ ਘਾਟਾ ਦੇਖਣ ਨੂੰ ਮਿਲਦਾ ਹੈ। ਸੋ ਤੁਸੀਂ ਵੀ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਔਰ ਦੱਸੋ ਕਿ ਤੁਸੀਂ AC ਦੇ ਨਾਲ ਪੱਖਾ ਚਲਾਉਂਦੇ ਹੋ ਜਾਂ ਕੂਲਰ ਅਤੇ ਕਿੰਨਾ ਤਾਪਮਾਨ ਰੱਖਦੇ ਹੋ।